ਨੇਚਰਦੀਪ ਕਾਹਲੋਂ ਦੀ ਪੁਸਤਕ ਯਾਦਾਂ ਦੇ ਸੰਦੂਕ ਵਿੱਚੋਂ ਰਚਨਾ। ਬੁਢਾਪੇ ਵਿੱਚ ਮਾਪੇ ਇਕੱਲੇ ਕਿਉਂ? ਰਿਸ਼ਤਿਆਂ ਨੂੰ ਸਮਝ ਕੇ ਨਿਭਾਉਣਾ ਵੀ ਕਲਾ ਹੈ। ਰਿਸ਼ਤੇ ਜੋ ਸਾਨੂੰ ਜਨਮ ਦੇ ਨਾਲ ਹੀ ਮਿਲ ਜਾਂਦੇ ਨੇ ਤੇ ਮੌਤ ਤੋਂ ਬਾਅਦ ਤੱਕ ਵੀ ਨਾਲ ਚੱਲਦੇ ਨੇ। ਰਿਸ਼ਤੇ ਨਿਭਾਈ ਤਾਂ ਆਪਾਂ ਸਾਰੇ ਹੀ ਜਾਂਦੇ ਹਾਂ, ਪਰ ਉਹਨਾਂ ਨੂੰ ਸਮਝ ਕੇ, ਉਹਨਾਂ ਦੇ ਮਹੱਤਵ ਨੂੰ ਸਮਝ ਕੇ ਨਹੀਂ। ਹਰ ਰਿਸ਼ਤੇ ਦੀ ਅਹਿਮੀਅਤ ਹੈ, ਲੇਕਿਨ ਫਰਜ਼ ਵੀ ਸਭ ਦਾ ਬਰਾਬਰ ਹੈ ਉਸ ਨੂੰ ਅਪਣਾਉਣ ਤੇ ਸਮਝਣ ਦਾ। ਮਾਂ-ਬਾਪ ਬੱਚੇ ਨੂੰ ਜਨਮ ਦਿੰਦੇ ਨੇ, ਪਾਲਦੇ ਨੇ, ਉਸ ਦੀ ਆਪਣੇ ਮੁਤਾਬਕ ਪਰਵਰਿਸ਼ ਕਰਦੇ ਨੇ, ਰਾਤਾਂ ਜਾਗਦੇ ਨੇ, ਉਸ ਦੀ ਹਰ ਖੁਆਇਸ਼ ਪੂਰੀ ਕਰਦੇ ਨੇ, ਇਸ ਉਮੀਦ ਨਾਲ ਕਿ ਬੱਚੇ ਉਹਨਾਂ ਦਾ ਵੱਡੇ ਹੋ ਕੇ ਧਿਆਨ ਰੱਖਣਗੇ। ਰੱਖਣਾ ਵੀ ਚਾਹੀਦਾ, ਬਹੁਤ ਰੱਖਦੇ ਹੋਣਗੇ ਤੇ ਬਹੁਤਿਆਂ ਦੀਆਂ ਮਜਬੂਰੀਆਂ ਵੀ ਹੋਣਗੀਆਂ ਤੇ ਕਈ ਕੰਨੋਂ ਕੇਸਲੇ ਵੀ ਹੋਣਗੇ। ਲੇਕਿਨ ਇੱਥੇ ਜ਼ਰਾ ਰੁਕਣਾ ਹੈ, ਸਮਝਣਾ ਤੇ ਸੋਚਣਾ ਹੈ ਕਿ ਬੱਚੇ ਨੂੰ ਪਾਲਦੇ ਹੋਏ ਅਸੀਂ ਘਰ ਵਿੱਚ ਇੱਕ ਵਧੀਆ ਵਾਤਾਵਰਨ ਸਿਰਜਿਆ ਸੀ, ਕਿ ਘਰ ਵਿੱਚ ਸਭ ਕੁਝ ਸੁਖਦ ਸੀ। ਅਮੀਰ ਗਰੀਬ ਹੋਣਾ, ਘੱਟ ਪੈਸਿਆਂ ਦਾ ਹੋਣਾ, ਮਜਬੂਰੀਆਂ ਦੇ ਹੋਣ ਦਾ ਇਸ ਨਾਲ ਕੋਈ ਸਰੋਕਾਰ ਨਹੀਂ। ਬੱਚਾ ਪੈਦਾ ਹੁੰਦਾ, ਉਸ ਨੂੰ ਕੁਝ ਨਹੀਂ ਪਤਾ ਹੁੰਦਾ, ਉਹ ਹੌਲੀ-ਹੌਲੀ ਦੇਖਦਾ ਤੇ ਸਿੱਖਦਾ ਹੈ, ਮਹਿਸੂਸ ਕਰਦਾ ਹੈ। ਘਰ ਦੇ ਵਾਤਾਵਰਨ ਨੇ ਉਸ ਨੂੰ ਉਸ ਦੇ ਵਿਚਾਰਾਂ ਨੂੰ ਬਣਾਉਣਾ ਹੁੰਦਾ ਹੈ। ਉਸ ਘਰ ਵਿੱਚ ਰਹਿਣ ਵਾਲੇ ਸਾਰਿਆਂ ਦੇ ਸੁਭਾਅ ਨੂੰ ਮਹਿਸੂਸ ਕਰਦਾ ਹੈ। ਉਸ ਨੂੰ ਜੀ ਕਹਿਣਾ ਸਿਖਾਓ, ਜੀ ਕਹੇਗਾ। ਉਸ ਨੂੰ ਹਰ ਮਿਲੀ ਚੀਜ਼ ਤੋਂ ਬਾਅਦ ਸ਼ੁਕਰੀਆ ਕਹਿਣਾ ਸਿਖਾਓ, ਉਹ ਸਿੱਖੇਗਾ। ਗਲਵੱਕੜੀ ਪਾ ਕੇ ਪਿਆਰ ਦਾ ਇਜ਼ਹਾਰ ਕਰੇਗਾ। ਪਰ ਇਹ ਸਭ ਹੋਣ ਦੇ ਬਾਅਦ ਵੀ ਜੇ ਉਸਨੇ ਇਹ ਵੇਖ ਲਿਆ ਕਿ ਮਾਂ-ਬਾਪ ਲੜਦੇ ਨੇ, ਆਪਸ ਵਿੱਚ ਅਪਸ਼ਬਦ ਬੋਲਦੇ ਨੇ, ਬਜ਼ੁਰਗਾਂ ਨਾਲ ਉਹਨਾਂ ਦਾ ਵਤੀਰਾ ਠੀਕ ਨਹੀਂ, ਬਜ਼ੁਰਗਾਂ ਦਾ ਵਤੀਰਾ ਉਹਨਾਂ ਨਾਲ ਕਿਵੇਂ ਦਾ ਹੈ, ਉਹ ਸਭ ਅਬਜ਼ਰਵ ਕਰ ਰਹੇ ਹੁੰਦੇ ਨੇ। ਹਰ ਮਾਂ-ਬਾਪ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਦੀ ਕਾਮਨਾ ਕਰਦਾ ਹੈ, ਉਸ ਨੂੰ ਪੜ੍ਹਾਉਂਦਾ ਲਿਖਾਉਂਦਾ ਤਾਂ ਕਿ ਬੱਚਾ ਤਰੱਕੀ ਕਰਕੇ ਆਪਣੀ ਆਜੀਵਿਕਾ ਕਮਾਉਣ ਜੋਗਾ ਹੋ ਜਾਵੇ, ਵੱਡਾ ਹੋਵੇ, ਪਰਿਵਾਰ ਸੰਭਾਲੇ, ਉਹਨਾਂ ਦੀ ਬੁੱਢੇ ਬਾਰੇ ਸੇਵਾ ਕਰੇ। ਅੱਗਿਓਂ ਹੋਣਾ ਕੀ ਹੈ ਇਹ ਪਰਮਾਤਮਾ ਜਾਣਦਾ ਹੈ। ਆਪਣੇ ਹੱਥ ਵਸ ਕੁਝ ਨਹੀਂ ਹੁੰਦਾ। ਕੁਝ ਧੀਆਂ ਪੁੱਤ ਵਿਆਹ ਦੇ ਬਾਅਦ ਬੜੇ ਖੁਸ਼ ਹੁੰਦੇ ਨੇ, ਬੇਫਿਕਰ ਹੋ ਕੇ ਰਹਿੰਦੀ ਜ਼ਿੰਦਗੀ ਜਿਉਂਦੇ ਨੇ ਤੇ ਕਈ ਝੋਰਿਆਂ ਵਿੱਚ ਹੀ ਲੰਘਾ ਛੱਡਦੇ ਨੇ। ਕੁਝ ਇਸ ਨੂੰ ਪੁਰਾਣੇ ਜਾਂ ਚੰਗੇ ਮਾੜੇ ਕੀਤੇ ਕਰਮਾਂ ਦਾ ਫਲ ਮੰਨਦੇ ਨੇ। ਇਸ ਉੱਤੇ ਕਿੰਤੂ ਪਰੰਤੂ ਕਰਨਾ ਤੇ ਗੈਰ ਵਾਜਬ ਨਹੀਂ, ਪਰ ਹੋਰ ਬਹੁਤ ਸਾਰੀਆਂ ਛੋਟੀਆਂ ਗੱਲਾਂ ਜੋ ਬੜਾ ਕੁਝ ਸੋਚਣ ਤੇ ਮਜਬੂਰ ਕਰਦੀਆਂ ਨੇ। ਮਾਪੇ ਬੁਢਾਪੇ ਵਿੱਚ ਇਕੱਲੇ ਕਿਉਂ ਰਹਿ ਜਾਂਦੇ ਨੇ? ਮਾਂ-ਬਾਪ ਬੱਚੇ ਨੂੰ ਪੈਦਾ ਕਰਦੇ ਨੇ ਤੇ ਬਸ ਨਾਲ ਹੀ ਉਮੀਦਾਂ ਤੇ ਖੁਆਬ ਸਜਾ ਲੈਂਦੇ ਨੇ। ਜੋ ਕਮੀ ਉਹਨਾਂ ਵਿੱਚ ਰਹਿ ਜਾਂਦੀ ਹੈ, ਉਹ ਉਸ ਕਮੀ ਨੂੰ ਆਪਣੇ ਪੁੱਤ ਧੀ 'ਚ ਨਹੀਂ ਰਹਿਣ ਦੇਣਾ ਚਾਹੁੰਦੇ। ਚਾਹੇ ਇਸ ਤਰ੍ਹਾਂ ਕਰਨ ਜਾਂ ਸੋਚਣ 'ਚ ਉਹਨਾਂ ਦੀ ਭਾਵਨਾ ਗਲਤ ਨਹੀਂ ਹੁੰਦੀ, ਪਰ ਫਿਰ ਵੀ ਬਹੁਤ ਕੁਝ ਅਣਜਾਣਪੁਣੇ ਵਿੱਚ ਗਲਤ ਹੋ ਜਾਂਦਾ ਹੈ।
ਜ਼ਰਾ ਧਿਆਨ ਦੇਣਾ, ਬੱਚਾ ਪੈਦਾ ਹੁੰਦਾ, ਸਾਡੀਆਂ ਉਮੀਦਾਂ ਉਸੇ ਵਕਤ ਤੋਂ ਉਸ ਬੱਚੇ ਤੇ ਲੱਗ ਜਾਂਦੀਆਂ ਨੇ। ਅਸੀਂ ਜਦੋਂ ਲਾਡ ਲਡਾਉਣੇ ਆ, ਅਸੀਂ ਕਹਿੰਦੇ ਹਾਂ ਕਿ ਮੇਰਾ ਪੁੱਤ ਅਫਸਰ ਬਣੇ, ਕਾਮਯਾਬ ਬਣੇ, ਫਿਰ ਵੱਡਾ ਘਰ ਬਣਾਈਂ, ਕਰਜ਼ਾ ਨਹੀਂ ਰਹੂਗਾ ਸਿਰ, ਨੂੰਹ ਆਵੇਗੀ, ਸੇਵਾ ਕਰੇਗੀ। ਕੁਝ ਘਰਾਂ ਵਿੱਚ ਅਸੀਂ ਬੱਚੇ ਨੂੰ ਸਦਾ ਬੱਚਾ ਹੀ ਸਮਝਦੇ ਹਾਂ, ਉਸ ਨੂੰ ਆਪਣਾ ਪੱਖ ਰੱਖਣ ਦਾ ਅਧਿਕਾਰ ਨਹੀਂ ਦਿੱਤਾ ਜਾਂਦਾ। ਕਿਸੇ ਦੇ ਕਹਿਣ ਤੇ ਕਿ ਉਸਨੇ ਅਜਿਹਾ ਕੀਤਾ, ਅਸੀਂ ਬੱਚੇ ਨੂੰ ਕੁੱਟ ਸੁੱਟਦੇ ਹਾਂ, ਦਬਕਦੇ ਹਾਂ। ਬੱਚੇ ਦੇ ਮਨ ਵਿੱਚ ਹੀਨ ਭਾਵਨਾ ਆਉਣ ਲੱਗਦੀ ਹੈ, ਨਿਰਾਸ਼ਾ ਆਉਣ ਲੱਗਦੀ ਹੈ ਤੇ ਆਤਮ ਵਿਸ਼ਵਾਸ ਦੀ ਕਮੀ ਵੀ। ਦੂਜੀ ਗੱਲ, ਬੱਚੇ ਤੁਹਾਡੇ ਬਾਰੇ ਆਪਣੀ ਰਾਏ ਬਣਾਉਣ ਲੱਗਦੇ ਨੇ। ਉਹ ਕਿਉਂਕਿ ਬੱਚੇ ਨੇ, ਉਹ ਤੁਹਾਨੂੰ ਆਖ ਨਹੀਂ ਸਕਦੇ ਕੁਝ, ਪਰ ਅੰਦਰ ਹੀ ਅੰਦਰ ਲਾਵਾ ਫੁੱਟ ਰਿਹਾ ਹੁੰਦਾ। ਇਹ ਗੱਲਾਂ ਰਿਸ਼ਤਿਆਂ ਦੀਆਂ ਨੀਹਾਂ ਨੂੰ ਕਮਜ਼ੋਰ ਕਰ ਰਹੀਆਂ ਹੁੰਦੀਆਂ ਨੇ। ਆਪਣੇ ਬੱਚਿਆਂ ਨੂੰ ਵੀ ਸੁਣਨਾ ਚਾਹੀਦਾ ਹੈ। ਬੱਚੇ ਬਹੁਤ ਵਾਰ ਜ਼ਿਆਦਾ ਵਧੀਆ ਤਰੀਕੇ ਨਾਲ ਮੁਸ਼ਕਲ ਦਾ ਹੱਲ ਕੱਢ ਲੈਂਦੇ ਨੇ। ਫਿਰ ਘਰ ਦੇ ਵਾਤਾਵਰਨ ਭਾਵ ਸਾਕ ਸਕੀਰੀਆਂ ਨਾਲ ਤੁਹਾਡੇ ਸੰਬੰਧ ਕਿਵੇਂ ਨੇ, ਤੁਸੀਂ ਕਿਵੇਂ ਆਉਂਦੇ ਜਾਂਦੇ ਹੋ, ਘਰ ਆ ਕੇ ਕਿਵੇਂ ਉਹਨਾਂ ਬਾਰੇ ਗੱਲਾਂ ਕਰਦੇ ਹੋ, ਉਹ ਸਭ ਨੋਟ ਕਰ ਰਹੇ ਨੇ। ਤੁਸੀਂ ਦੇਖਿਆ ਹੋਵੇਗਾ ਕੁਝ ਬੱਚੇ ਬੜੇ ਸਲੀਕੇ ਵਾਲੇ ਹੁੰਦੇ ਨੇ ਤੇ ਕੁਝ ਬਹੁਤ ਚਲਾਕ ਤੇ ਕੁਝ ਬਹੁਤ ਬੜਬੋਲੇ ਹੁੰਦੇ ਨੇ। ਸਲੀਕੇ ਵਾਲੇ ਆਪਣੇ ਘਰਦਿਆਂ ਤੋਂ ਜੋ ਸਿੱਖਿਆ ਉਸ ਤਰ੍ਹਾਂ ਵਿਚਰ ਰਹੇ ਨੇ ਤੇ ਬੜਬੋਲੇ ਜਿਵੇਂ ਉਹਨਾਂ ਸਿੱਖਿਆ। ਪਰ ਅਸੀਂ ਮਾਂ-ਬਾਪ ਬੱਚਿਆਂ ਨੂੰ ਗਲਤ ਕਹਿਣ ਤੇ ਰੋਕਦੇ ਨਹੀਂ ਹਾਂ, ਕਿਉਂਕਿ ਅਸੀਂ ਸਮਝਦੇ ਹਾਂ ਬੱਚੇ ਠੀਕ ਕਹਿ ਰਹੇ ਨੇ। ਉਹਨਾਂ ਰਿਸ਼ਤੇਦਾਰਾਂ ਵੀ ਸਾਡੇ ਬਾਰੇ ਇੱਦਾਂ ਕਿਹਾ, ਫਿਰ ਕੀ ਹੈ ਜੇ ਸਾਡੇ ਬੱਚੇ ਇੱਦਾਂ ਬੋਲ ਰਹੇ ਨੇ। ਇੱਕ ਉਦਾਹਰਣ ਸਮਝਣ ਲਈ ਪਰਿਵਾਰ ਵਿੱਚ ਇੱਦਾਂ ਹੈ ਕਿ ਮਾਂ-ਬਾਪ ਠੀਕ-ਠਾਕ ਪਰਿਵਾਰ ਤੋਂ ਨੇ, ਮਿਹਨਤੀ ਬਹੁਤ ਨੇ, ਪਰ ਉਹਨਾਂ ਦੇ ਘਰ ਕਲੇਸ਼ ਬਹੁਤ ਹੈ। ਕਲੇਸ਼ ਦਾ ਕਾਰਨ ਕੁਝ ਵੀ ਹੋਵੇ, ਉਹਨਾਂ ਦੇ ਤਿੰਨ ਬੇਟੇ ਨੇ, ਮਾਂ-ਬਾਪ ਸਦਾ ਲੜਦੇ ਰਹਿੰਦੇ ਨੇ, ਬੋਲ ਬੁਲਾਰਾ ਹੁੰਦਾ ਰਹਿੰਦਾ, ਬੱਚਿਆਂ ਨੂੰ ਬਿਨਾਂ ਕਾਰਨ ਕੁੱਟਮਾਰ ਹੋ ਜਾਂਦੀ, ਬੱਚਿਆਂ ਨੂੰ BA MA 'ਚ ਪੜ੍ਹਦਿਆਂ ਸਭ ਸਾਹਮਣੇ ਪੈ ਜਾਂਦੀਆਂ। ਹੁਣ ਉਹਨਾਂ ਬੱਚਿਆਂ ਦਾ ਮਾਨਸਿਕ ਵਿਕਾਸ ਦੇਖੋ ਕਿਵੇਂ ਹੋਇਆ। ਇੱਕ ਬੱਚਾ ਬਹੁਤ ਲੜਾਕਾ ਬਣ ਗਿਆ, ਉਹ ਪੜ੍ਹਿਆ ਲਿਖਿਆ ਸਲੀਕੇਦਾਰ ਹੈ, ਪਰ ਬਹੁਤ ਜਲਦੀ ਹਾਈਪਰ ਹੋ ਜਾਂਦਾ ਹੈ, ਸਭ ਨਾਲ ਲੜਾਈ, ਉਹ ਗੱਲ ਨਹੀਂ ਸੁਣਦਾ ਕਿਸੇ ਦੀ। ਦੂਜਾ ਬੱਚਾ ਉਹ ਲੋੜ ਤੋਂ ਵੱਧ ਡਰਪੋਕ, ਆਪਣੇ ਹੱਕ ਲਈ ਖੜ੍ਹਾ ਨਹੀਂ ਹੋ ਸਕਦਾ, ਡਰ ਜਾਂਦਾ, ਸਹਿਮ ਜਾਂਦਾ। ਤੇ ਤੀਸਰਾ ਉਹ ਮਾਂ-ਬਾਪ ਤੋਂ ਇੰਨਾ ਖਿਝ ਗਿਆ, ਟੋਕਾ ਟੋਕੀ ਤੋਂ ਇੰਨਾ ਖਿਝ ਗਿਆ, ਮਾਰ ਕੁਟਾਈ ਤੋਂ ਇੰਨਾ ਦੁਖੀ ਹੋਇਆ, ਉਸ ਨੂੰ ਕੋਈ ਖੁਸ਼ੀ ਨਹੀਂ ਮਾਂ-ਬਾਪ ਨੂੰ ਮਿਲਣ ਦੀ, ਉਹਨਾਂ ਨਾਲ ਕੋਈ ਲਗਾਵ ਨਹੀਂ ਬਹੁਤਾ। ਹੁਣ ਤਿੰਨਾਂ ਤੇ ਅਲੱਗ-ਅਲੱਗ ਅਸਰ ਹੋਇਆ, ਇਹ ਨੈਗੇਟਿਵ ਅਸਰ ਹੈ। ਇਹੀ ਅਗਰ ਘਰ ਦਾ ਵਾਤਾਵਰਨ ਸੁਖਮਈ ਹੁੰਦਾ ਤਾਂ ਹਾਲਾਤ ਹੋਰ ਹੁੰਦੇ। ਜਦੋਂ ਦੋ ਅਣਜਾਣ ਜੀਅ ਵਿਆਹੇ ਜਾਂਦੇ ਨੇ, ਉਹ ਇੱਕ ਦੂਜੇ ਨੂੰ ਉਸ ਦੀਆਂ ਕਮੀਆਂ ਨਾਲ ਸਵੀਕਾਰ ਕਰਦੇ ਨੇ। ਇਹ ਸਾਡਾ ਸਮਾਜ ਹੈ, ਉਹ ਨਿਭਾਉਂਦੇ ਨੇ, ਪਰ ਕੀ ਉਹ ਵਾਸਤਵ ਵਿੱਚ ਖੁਸ਼ ਹੁੰਦੇ ਨੇ? ਇੱਕ ਦੂਜੇ ਤੋਂ ਅੱਗੇ ਨਿਕਲਣ ਤੇ ਜਿੱਤਣ ਦੇ ਮੰਤਵ ਨਾਲ ਆਪਸੀ ਕਲਾ ਕਲੇਸ਼ ਨਾਲ ਅਸੀਂ ਅਸਲ ਵਿੱਚ ਆਪਣਾ ਅੱਗਾ ਖੁਦ ਵਿਗਾੜ ਰਹੇ ਹੁੰਦੇ ਹਾਂ। ਕੀ ਅਸੀਂ ਬੱਚਿਆਂ ਨੂੰ ਸੋਹਣਾ ਵਾਤਾਵਰਨ ਦਿੱਤਾ? ਨਹੀਂ ਦਿੱਤਾ। ਫਿਰ ਅਸੀਂ ਕਿਵੇਂ ਉਹਨਾਂ ਤੋਂ ਆਸ ਰੱਖ ਰਹੇ ਹਾਂ? ਅਸੀਂ ਬੱਚੇ ਉੱਤੇ ਨਰਸਰੀ ਤੋਂ ਹੀ ਬਹੁਤ ਬੋਝ ਪਾ ਦਿੰਦੇ ਹਾਂ। ਅਸੀਂ ਉਸ ਦੀ ਰੁਚੀ ਕਿਸ ਚੀਜ਼ ਵਿੱਚ ਹੈ, ਉਹ ਕੀ ਚਾਹੁੰਦਾ ਹੈ, ਇਹ ਕਦੇ ਨਹੀਂ ਸੋਚਦੇ।
ਤੂੰ ਵੱਡਾ ਹੋ ਕੇ ਆਹ ਬਣਨਾ, ਤੂੰ ਬਸ ਪੜ੍ਹਨਾ। ਸਕੂਲ ਤੋਂ ਆਉਂਦਿਆਂ ਹੀ ਟਿਊਸ਼ਨ, ਫਿਰ ਗੇਮਸ ਯਾਨੀ ਖੇਡਾਂ, ਫਿਰ ਘਰ ਵਾਪਸ ਆ ਪੜ੍ਹਾਈ। ਅਸੀਂ ਖੁਆਇਸ਼ਾਂ ਵੀ ਪੂਰੀਆਂ ਕਰਦੇ ਹਾਂ ਆਪਣੀ ਸਮਰੱਥਾ ਅਨੁਸਾਰ। ਬੱਚੇ ਨੂੰ ਨਾ ਤਾਂ ਆਪਣੀ ਮਰਜ਼ੀ ਨਾਲ ਸੋਚਣ ਦਾ ਸਮਾਂ ਮਿਲਦਾ, ਨਾ ਉਹ ਆਪਣੀ ਮਰਜ਼ੀ ਕਰ ਸਕਦਾ। ਅਸੀਂ ਕਿਉਂਕਿ ਖੁਦ ਘਰ ਪਰਿਵਾਰ ਨੂੰ ਚਲਾਉਣ ਵਿੱਚ ਮਸਰੂਫ ਹਾਂ, ਅਸੀਂ ਕਦੇ ਉਸ ਨੂੰ ਸਮਾਂ ਦੇ ਹੀ ਨਹੀਂ ਪਾਉਂਦੇ। ਅਸੀਂ ਆਪਣੀਆਂ ਦਬੀਆਂ ਕੁਚਲੀਆਂ ਖੁਆਇਸ਼ਾਂ ਦੀ ਪੂਰਤੀ ਉਸ ਦੀ ਉੱਨਤੀ ਵਿੱਚ ਦੇਖਣਾ ਚਾਹੁੰਦੇ ਹਾਂ। ਅਸੀਂ ਉਸ ਨੂੰ ਆਪਣਾ ਮਨ ਮਾਰ ਕੇ, ਆਪਣਾ ਪੇਟ ਕੱਟ-ਕੱਟ ਮਹਿੰਗੀ ਕੋਚਿੰਗ ਦਿੰਦੇ ਹਾਂ ਤਾਂ ਕਿ ਉਸ ਦਾ ਭਵਿੱਖ ਸੁਰੱਖਿਅਤ ਹੋ ਜਾਵੇ। ਅਸੀਂ ਉਸ ਨੂੰ ਪੈਰ-ਪੈਰ ਤੇ ਪੈਸੇ ਦੀ ਅਹਿਮੀਅਤ ਦੱਸਦੇ ਹਾਂ ਤੇ ਅੰਤ ਉਹ ਸਫਲ ਹੋ ਜਾਂਦਾ ਹੈ। ਹੁਣ ਉਹ ਡਾਕਟਰ, ਇੰਜੀਨੀਅਰ, ਸਫਲ ਬਿਜ਼ਨਸਮੈਨ, ਜੋ ਕੁਝ ਵੀ ਅਸੀਂ ਬਣਾਉਣਾ ਚਾਹੁੰਦੇ ਸਾਂ ਉਹ ਬਣ ਜਾਂਦਾ ਹੈ। ਅਸੀਂ ਚਾਹੁੰਦੇ ਹਾਂ ਉਹ ਸਾਨੂੰ ਸੁਣੇ, ਸਮਝੇ, ਸਮਾਂ ਦੇਵੇ, ਪਰ ਹੁਣ ਉਸ ਕੋਲ ਸਮਾਂ ਨਹੀਂ। ਹੁਣ ਉਸ ਦਾ ਪਰਿਵਾਰ ਤੇ ਕੈਰੀਅਰ ਉਸ ਦੇ ਅੱਗੇ ਆ ਜਾਂਦਾ ਹੈ। ਇਸ ਸਮੇਂ ਅਸੀਂ ਬਹੁਤ ਦੁਖੀ ਹੁੰਦੇ ਹਾਂ। ਸੋਚਣ ਵਾਲੀ ਗੱਲ ਇਹ ਹੈ ਕਿ ਕਮੀ ਕਿੱਥੇ ਰਹਿ ਗਈ। ਅਸੀਂ ਬਹੁਤ ਦੁਖੀ ਹਾਂ, ਪਰੇਸ਼ਾਨ ਹਾਂ। ਜ਼ਰਾ ਧਿਆਨ ਦੇਣਾ, ਬੱਚਾ ਮੋਮ ਵਰਗਾ ਹੁੰਦਾ ਹੈ, ਜਿਸ ਢਾਂਚੇ ਵਿੱਚ ਢਾਲ ਲਵੋ ਢਲ ਜਾਵੇਗਾ। ਅਸੀਂ ਉਸ ਨੂੰ ਅੱਗੇ ਵਧਣਾ ਤਾਂ ਸਿਖਾ ਦਿੱਤਾ, ਪਰ ਆਪਣਿਆਂ ਦੇ ਨਾਲ ਹੋ ਕੇ ਅੱਗੇ ਵਧਣਾ ਸਿਖਾਉਣਾ ਭੁੱਲ ਗਏ। ਹੈ ਨਾ ਸਾਡੀ ਗਲਤੀ? ਅਸੀਂ ਪਦਾਰਥਵਾਦੀ ਯੁੱਗ ਵਿੱਚ ਪਰਿਵਾਰ ਦੀ ਅਹਿਮੀਅਤ ਤਾਂ ਉਸ ਨੂੰ ਸਿਖਾਈ ਨਹੀਂ। ਅਸੀਂ ਕਦੀ ਦੋਸਤ ਤਾਂ ਬਣੇ ਹੀ ਨਹੀਂ। ਅਸੀਂ ਬਸ ਅਧਿਆਪਕ ਬਣ ਕਿਤਾਬੀ ਗਿਆਨ ਦਿੱਤਾ ਤੇ ਕਿਤਾਬਾਂ ਦੀ ਮਹੱਤਤਾ, ਪੈਸੇ ਦੀ ਮਹੱਤਤਾ ਦੱਸੀ। ਅਸੀਂ ਪਰਿਵਾਰ ਦੀ ਮਹੱਤਤਾ ਤਾਂ ਦੱਸਣੀ ਭੁੱਲ ਗਏ। ਪਰਿਵਾਰ ਪਾਲਦੇ ਪਾਲਦੇ ਅਸੀਂ ਕਦੇ ਨਹੀਂ ਖੇਡੇ ਉਸ ਨਾਲ, ਦੋਸਤ ਬਣ ਕਦੀ ਉਸ ਦੀ ਇੱਛਾ ਨਹੀਂ ਪੁੱਛੀ। ਅਸੀਂ ਬਸ ਆਪਣੀਆਂ ਦੱਬੀਆਂ ਕੁਚਲੀਆਂ ਖੁਆਇਸ਼ਾਂ ਦੀ ਪੂਰਤੀ ਲੋਚੀ। ਅਸੀਂ ਹੋਸਟਲ ਵਿੱਚ ਪਾ ਦਿੱਤਾ, ਪੀਜੀ 'ਚ ਉਹ ਰਹਿ ਰਿਹਾ ਹੈ, ਉਸ ਦਾ ਕੰਮ ਬਸ ਪੜ੍ਹਨਾ, ਘਰ ਕਦੀ ਕਦਾਈ ਆਉਂਦਾ। ਅਸੀਂ ਜਾਂ ਤਾਂ ਇੱਥੇ ਵੀ ਉਸ ਨੂੰ ਪੜ੍ਹਨ ਨੂੰ ਕਹਿੰਦੇ ਹਾਂ, ਜਾਂ ਉਹ ਫਰੈਸ਼ ਹੋਣ ਲਈ ਫੋਨ ਦਾ ਸਹਾਰਾ ਲੈ ਲੈਂਦਾ। ਉਹ ਨਹੀਂ ਬੈਠਦਾ ਪਰਿਵਾਰ ਵਿੱਚ। ਉਸ ਨੂੰ ਨਹੀਂ ਪਤਾ ਰਿਸ਼ਤੇਦਾਰਾਂ ਦੇ ਆਉਣ ਜਾਣ ਦਾ, ਘਰ ਦੇ ਕੰਮ ਦਾ, ਦਾਦਾ ਦਾਦੀ ਕੋਲ ਬੈਠਣ ਦਾ। ਉਸ ਨੂੰ ਨਹੀਂ ਸਿਖਾਇਆ ਜਾਂਦਾ ਆਪਣਿਆਂ ਨਾਲ ਅਪਣੱਤ ਜਤਾਉਣ ਦਾ ਤਰੀਕਾ, ਮਿੱਠੇ ਬੋਲ, ਆਪਣਿਆਂ ਨਾਲ ਬਿਤਾਉਣੇ ਅਨਮੋਲ ਪਲ। ਕਿਉਂ? ਮਾਫੀ ਚਾਹਾਂਗੀ, ਸ਼ਾਇਦ ਜ਼ਿਆਦਾ ਤਲਖੀ ਭਰੇ ਸ਼ਬਦ ਕਹਿ ਦਿੱਤੇ ਨੇ, ਪਰ ਸੋਚਣ ਵਾਲੀ ਗੱਲ ਇਹ ਹੈ ਕਿ ਅਸੀਂ ਆਪਣੀਆਂ ਗਲਤੀਆਂ ਨਹੀਂ ਵਾਚਦੇ, ਕਿਉਂਕਿ ਮਾਪੇ ਸ਼ਾਇਦ ਹਮੇਸ਼ਾ ਸਹੀ ਹੀ ਹੁੰਦੇ ਨੇ। ਜਦੋਂ ਵੀ ਬੱਚਾ ਕੁਝ ਦੱਸਣਾ ਚਾਹੁੰਦਾ, ਅਸੀਂ ਜਾਂ ਤਾਂ ਉਸ ਨੂੰ ਚੁੱਪ ਕਰਾ ਦਿੰਦੇ ਹਾਂ ਜਾਂ ਬੱਚਾ ਸਮਝ ਉਸ ਦੀ ਗੱਲ ਵੱਲ ਧਿਆਨ ਹੀ ਨਹੀਂ ਦਿੰਦੇ। ਬੱਚੇ ਮਹਿਜ਼ ਬੱਚੇ ਨਹੀਂ ਹੁੰਦੇ, ਸਿਆਣਪ ਨਾਲ ਲਪਾਲਪ ਭਰੇ ਹੁੰਦੇ ਨੇ, ਪਰ ਅਸੀਂ ਉਹਨਾਂ ਦੀ ਇਸ ਸਿਆਣਪ ਨੂੰ ਅਣਗੌਲਿਆ ਕਰ ਦਿੰਦੇ ਹਾਂ। ਅਸੀਂ ਉਹਨਾਂ ਨੂੰ ਇਹ ਨਹੀਂ ਕਿਹਾ ਦਾਦਾ ਦਾਦੀ ਕੋਲ ਬੈਠੋ, ਕੱਲ੍ਹ ਛੁੱਟੀ ਹੈ, ਭੂਆ ਪਿੰਡ ਜਾਣਾ, ਉਹਨਾਂ ਨੂੰ ਮਿਲ ਕੇ ਆਵਾਂਗੇ। ਅਸੀਂ ਇਹ ਸੋਚਦੇ ਹਾਂ ਉਹ ਨਹੀਂ ਆਏ, ਅਸੀਂ ਵੀ ਨਹੀਂ ਜਾਣਾ, ਉਹ ਨਹੀਂ ਚੰਗਾ ਜਾਣਦੇ ਸਾਨੂੰ, ਅਸੀਂ ਵੀ ਨਹੀਂ ਉਹਨਾਂ ਨਾਲ ਮਿਲਣਾ। ਬੱਚੇ ਦੇ ਮਨ ਵਿੱਚ ਬਚਪਨ ਤੋਂ ਹੀ ਰਿਸ਼ਤਿਆਂ ਪ੍ਰਤੀ ਅਸੀਂ ਗਲਤ ਗੱਲਾਂ ਭਰਦੇ ਹਾਂ। ਚਾਚੇ ਤਾਇਆਂ ਨਾਲ ਗੱਲ ਨਹੀਂ ਕਰਨੀ, ਜੇ ਕੋਈ ਸਫਲ ਹੈ ਤਾਂ ਆਪਣੇ ਤੋਂ ਮਾੜੇ ਭੈਣ ਭਰਾ ਨਾਲ ਉਸ ਦਾ ਰਵੱਈਆ ਠੀਕ ਨਹੀਂ। ਇਹ ਸਭ ਗੱਲਾਂ ਬੱਚਾ ਬਚਪਨ ਵਿੱਚ ਹੀ ਮਹਿਸੂਸ ਕਰਨ ਲੱਗਦਾ ਹੈ, ਉਹ ਸੈਲਫ ਸਟੈਂਡਰਡ ਹੋ ਜਾਂਦਾ ਹੈ। ਇੱਕ ਗੱਲ ਹੋਰ, ਬੱਚਾ ਆਪਣੇ ਮਾਂ-ਬਾਪ ਦੀਆਂ ਗਲਤੀਆਂ ਤੋਂ ਪੂਰਾ ਜਾਣੂ ਹੁੰਦਾ, ਬਸ ਉਹ ਚੁੱਪ ਤਾਣ ਸਭ ਸਹਿੰਦਾ।
ਉਹ ਸਿਰਫ ਆਪਣੇ ਬਾਰੇ ਸੋਚਦਾ। ਹੌਲੀ ਹੌਲੀ ਮਾਂ-ਬਾਪ ਦੀ ਅਹਿਮੀਅਤ ਵੀ ਘਟ ਜਾਂਦੀ ਹੈ। ਮਾਪੇ ATM machine ਨੇ ਤੇ ਇਹ ਉਹਨਾਂ ਦਾ ਫਰਜ਼ ਹੈ ਕਿ ਉਹ ਕੋਈ ਅਰੋਕਾਰ ਕੰਮ ਨਹੀਂ ਕਰ ਰਹੇ, ਸਭ ਮਾਪੇ ਕਰਦੇ ਨੇ। ਉਸ ਦੇ ਇਸ ਤਰ੍ਹਾਂ ਦੇ ਸੁਭਾਅ ਲਈ ਅਸੀਂ ਜ਼ਿੰਮੇਵਾਰ ਹਾਂ। ਘਰ ਕੋਈ ਪ੍ਰਾਹੁਣਾ ਆਉਂਦਾ, ਅਸੀਂ ਬੱਚੇ ਨੂੰ ਉਸ ਨਾਲ ਨਹੀਂ ਮਿਲਾਉਂਦੇ। ਉਹ ਪੜ੍ਹ ਰਿਹਾ, ਇਹ ਆਖ ਦਿੱਤਾ ਜਾਂਦਾ ਹੈ। ਬੱਚੇ ਨੂੰ ਆਖ ਦਿੱਤਾ ਜਾਂਦਾ, ਤੂੰ ਬਾਹਰ ਨਹੀਂ ਆਉਣਾ। ਬੱਚੇ ਨੂੰ ਜਦੋਂ ਪਤਾ ਹੀ ਨਹੀਂ ਹੋਵੇਗਾ ਕਿ ਕੌਣ ਆਇਆ, ਕੌਣ ਗਿਆ, ਉਸ ਨਾਲ ਸਾਡੀ ਸਾਂਝ ਕਿਵੇਂ ਦੀ ਹੈ, ਉਹ ਇਨਸਾਨ ਕਿਵੇਂ ਦਾ ਹੈ, ਉਹ ਕਿਵੇਂ ਇਹਨਾਂ ਸੰਸਕਾਰਿਕ ਰਿਸ਼ਤਿਆਂ ਨੂੰ ਸਮਝੇਗਾ, ਉਹ ਕਿਵੇਂ ਇਹਨਾਂ ਸੰਸਾਰਿਕ ਰਿਸ਼ਤਿਆਂ ਨੂੰ ਸਮਝੇਗਾ, ਉਸ ਨੂੰ ਦੁਨੀਆਦਾਰੀ ਆਵੇਗੀ ਕਿਵੇਂ? ਅਸੀਂ ਇੱਕ ਕਿਸਮ ਦੀ ਉਸ ਦੀ ਆਪਣੀ ਸੋਚਣ ਸ਼ਕਤੀ ਤੇ ਪਾਬੰਦੀ ਲਗਾ ਦਿੰਦੇ ਹਾਂ। ਉਹ ਵੱਡਾ ਹੋਇਆ, ਸਫਲ ਡਾਕਟਰ, ਇੰਜੀਨੀਅਰ ਤੇ ਅਧਿਆਪਕ, ਬਿਜ਼ਨਸਮੈਨ ਵੀ ਬਣ ਗਿਆ, ਮਤਲਬ ਉਹ ਸਫਲ ਹੋ ਗਿਆ, ਤੁਹਾਡੇ ਸੁਪਨੇ ਪੂਰੇ ਹੋ ਗਏ, ਪਰ ਤੁਸੀਂ ਫੇਲ ਹੋ ਗਏ। ਇਸ ਦਾ ਕਾਰਨ ਤੁਸੀਂ ਆਪ ਹੋ। ਉਹ ਪੈਸੇ ਜ਼ਰੂਰ ਕਮਾ ਰਿਹਾ ਹੈ, ਰਿਸ਼ਤੇਦਾਰਾਂ, ਭੈਣ ਭਰਾਵਾਂ ਨਾਲੋਂ ਜ਼ਿਆਦਾ, ਪਰ ਰਿਸ਼ਤਿਆਂ ਨੂੰ ਨਿਭਾਉਣ ਵਿੱਚ ਉਹ ਫੇਲ ਹੈ, ਕਿਉਂਕਿ ਅਸੀਂ ਉਸ ਨੂੰ ਬਸ ਸੈਲਫ ਸਟੈਂਡਰਡ ਬਣਾ ਦਿੱਤਾ। ਉਹ ਬਸ ਆਪਣੇ ਤੇ ਆਪਣੇ ਪਰਿਵਾਰ, ਪਤਨੀ, ਬੱਚੇ ਬਾਰੇ ਸੋਚਦਾ, ਪਰ ਪਰਿਵਾਰ ਚੋਂ ਉਸਨੇ ਤੁਹਾਨੂੰ ਵੀ ਮਨਫੀ ਕਰ ਦਿੱਤਾ। ਇਹ ਸਭ ਤੋਂ ਵੱਡਾ ਸਦਮਾ ਹੈ ਮਾਂ-ਬਾਪ ਲਈ। ਕਾਰਨ ਕਈ ਨੇ, ਇਸ ਤਰ੍ਹਾਂ ਹੋਇਆ ਕਿਉਂ? ਗੱਲ ਅੱਗੇ ਤੋਰਦੀ ਹਾਂ। ਮਾਂ-ਬਾਪ ਫਿਰ ਦੁਖੀ ਕਿਉਂ ਹੁੰਦੇ ਨੇ, ਜਦੋਂ ਕਿ ਉਹਨਾਂ ਦੇ ਸਾਰੇ ਖੁਆਬ ਪੂਰੇ ਹੋਏ ਨੇ? ਅਸੀਂ ਜਦੋਂ ਜਵਾਨ ਸੀ, ਅਸੀਂ ਆਖਦੇ ਹਾਂ ਅਸੀਂ ਮਾਂ-ਬਾਪ ਨਾਲ ਪੂਰਾ ਕੰਮ ਕਰਾਉਂਦੇ ਸਾਂ, ਅਸੀਂ ਉਹਨਾਂ ਦਾ ਧਿਆਨ ਰੱਖਦੇ ਸਾਂ, ਪਰ ਅਸੀਂ ਤਾਂ ਇਹਨਾਂ ਤੇ ਕੋਈ ਜ਼ਿੰਮੇਵਾਰੀ ਹੀ ਨਹੀਂ ਪਾਈ ਕਿ ਇਹ ਪੜ੍ਹ ਲੈਣ। ਸੋਚਣ ਵਾਲੀ ਗੱਲ ਇਹ ਹੈ ਕਿ ਇਹ ਕਿਉਂ ਨਹੀਂ ਪਾਈ? ਜ਼ਿੰਮੇਵਾਰੀ ਪਾਉਣੀ ਵੀ ਜ਼ਰੂਰੀ ਹੈ। ਬੱਚੇ ਨੂੰ ਇਸ ਦਾ ਅਹਿਸਾਸ ਸਮੇਂ ਤੇ ਹੀ ਕਰਵਾਉਣਾ ਚਾਹੀਦਾ ਹੈ। ਧੀ ਪੁੱਤ ਨੂੰ ਪੜ੍ਹਾਈ ਦੇ ਨਾਲ-ਨਾਲ ਘਰ ਪਰਿਵਾਰ ਦੀਆਂ ਕਦਰਾਂ ਕੀਮਤਾਂ ਤੋਂ ਵੀ ਜਾਣੂ ਕਰਵਾਇਆ ਜਾਣਾ ਬਹੁਤ ਜ਼ਰੂਰੀ ਹੈ। ਉਹਨਾਂ ਨਾਲ ਸਮਾਂ ਬਿਤਾਉਣਾ, ਉਹਨਾਂ ਦੇ ਦੋਸਤਾਂ ਮਿੱਤਰਾਂ ਬਾਰੇ ਜਾਣਕਾਰੀ, ਦੋਸਤਾਂ ਦੇ ਅੱਗਿਓਂ ਪਰਿਵਾਰ ਬਾਰੇ ਜਾਣਕਾਰੀ ਸਭ ਹੋਣੀ ਚਾਹੀਦੀ ਹੈ। ਤੁਹਾਡੇ ਚਰਿੱਤਰ, ਤੁਹਾਡੇ ਸੁਭਾਅ ਦਾ ਬੱਚਿਆਂ ਤੇ ਸਿੱਧਾ ਅਸਰ ਹੋਣਾ ਲਾਜ਼ਮੀ ਹੈ। ਤੁਹਾਡਾ ਬੱਚੇ ਸਾਹਮਣੇ ਨਸ਼ਾ ਕਰਨਾ, ਸਿਗਰਟ ਸ਼ਰਾਬ ਪੀਣਾ, ਨਸ਼ੇ ਦੀ ਲੋਰ ਵਿੱਚ ਬੋਲ ਕਬੋਲ ਕਰਨਾ, ਬੱਚੇ ਦੇ ਮਨ ਵਿੱਚ ਤੁਹਾਡੇ ਪ੍ਰਤੀ ਕਈ ਸਵਾਲ ਖੜ੍ਹੇ ਹੋ ਜਾਂਦੇ ਨੇ। ਉਸ ਦਾ ਮਨ ਵੀ ਵਿਚਲਿਤ ਹੁੰਦਾ। ਇਹਨਾਂ ਚੀਜ਼ਾਂ ਨੂੰ ਵੇਖ ਉਹ ਆਪਣੇ ਮਾਰਗ ਤੋਂ ਭਟਕ ਵੀ ਸਕਦਾ ਹੈ। ਡਰ ਅੱਖਾਂ ਦਾ ਹੀ ਬਹੁਤ ਹੈ। ਉਸ ਨੂੰ ਡਾਂਟ ਡਪਟ ਕੇ ਬਸ ਪੜ੍ਹਾਈ ਹੀ ਨਾ ਕਰਾਓ, ਉਸ ਨਾਲ ਹੱਸੋ ਖੇਡੋ ਵੀ ਤਾਂ ਕਿ ਉਸ ਦਾ ਸਰਬਪੱਖੀ ਵਿਕਾਸ ਹੋਵੇ। ਸਮੇਂ-ਸਮੇਂ ਤੇ ਪਰਿਵਾਰਕ ਜ਼ਿੰਮੇਵਾਰੀਆਂ ਦਿਓ ਤੇ ਉਸ ਦੀ ਇਹਨਾਂ ਜ਼ਿੰਮੇਵਾਰੀਆਂ ਨੂੰ ਪੂਰਾ ਕਰਨ ਵਿੱਚ ਮਦਦ ਵੀ ਕਰੋ ਤੇ ਜਦੋਂ ਉਹ ਇਹਨਾਂ ਨੂੰ ਪੂਰਾ ਕਰੇ ਉਸ ਨੂੰ ਗਲਵੱਕੜੀ ਪਾਵੋ, ਹੱਲਾਸ਼ੇਰੀ ਦਿਓ। ਉਸ ਨੂੰ ਬਚਪਨ ਤੋਂ ਹੀ ਪਰਿਵਾਰ ਦੀ ਅਹਿਮੀਅਤ ਦੱਸੋ। ਪਰਿਵਾਰ ਤੋਂ ਸੱਖਣਾ ਇਨਸਾਨ ਸਫਲ ਹੋ ਕੇ ਵੀ ਅਸਫਲ ਰਹਿੰਦਾ, ਇਹ ਸਮਝਾਓ। ਪਰਿਵਾਰ ਇਕੱਲਾ ਪਤੀ ਪਤਨੀ ਤੇ ਬੱਚੇ ਨਹੀਂ, ਮਾਂ ਬਾਪ ਵੀ ਨੇ, ਚਾਚੇ ਤਾਏ, ਭੂਆ ਫੁੱਫੜ, ਮਾਸੀਆਂ ਮਾਮੇ, ਦਾਦੀ ਨਾਨੀ, ਸਭ ਪਰਿਵਾਰ ਨੇ। ਉਹਨਾਂ ਲਈ ਸਮਾਂ ਕੱਢਣਾ ਸਿਖਾਓ ਉਸ ਨੂੰ। ਹੁਣ ਕਿਤੇ ਵੀ ਆਉਣ ਜਾਣ ਦਾ ਰਿਵਾਜ ਘਟ ਗਿਆ, ਕਾਰਨ ਸਾਡੇ ਰੁਝੇਵੇਂ ਨਹੀਂ, ਸਾਡੀ ਬਦਲਦੀ ਸੋਚ ਹੈ। ਅਸੀਂ ਕਿਸੇ ਘਰ ਨਹੀਂ ਜਾਂਦੇ, ਸੋ ਕੋਈ ਸਾਡੇ ਨਹੀਂ ਆਉਂਦਾ। ਇਸ ਘਟਦੀ ਅਪਣੱਤ ਦਾ ਨੁਕਸਾਨ ਆਉਣ ਵਾਲੀਆਂ ਨਸਲਾਂ ਭੁਗਤ ਰਹੀਆਂ ਨੇ। ਮੁਕਾਬਲਾ ਅਸੀਂ ਆਪਣਿਆਂ ਨਾਲ ਕਰਨ ਲੱਗ ਪਏ ਹਾਂ ਤੇ ਅਸੀਂ ਜਿੱਤਣਾ ਤੇ ਅੱਗੇ ਨਿਕਲਣਾ ਵੀ ਸਿਰਫ ਆਪਣਿਆਂ ਤੋਂ ਚਾਹੁੰਦੇ ਹਾਂ। ਅਸੀਂ ਬੱਚਿਆਂ ਨੂੰ ਖੁਦ ਹੀ ਸਹੀ ਪਰਵਰਿਸ਼ ਨਹੀਂ ਦੇ ਪਾਉਂਦੇ।
ਫਿਰ ਬੱਚੇ ਜਿਵੇਂ ਦੇਖਦੇ ਨੇ ਉਸੇ ਤਰ੍ਹਾਂ ਦੇ ਹੋ ਜਾਂਦੇ ਨੇ। ਧੀਆਂ ਮਾਂ ਦਾ ਪਰਛਾਵਾਂ ਹੀ ਹੁੰਦੀਆਂ ਨੇ। ਸੋ ਧੀ ਨੇ ਜੋ ਮਾਂ ਕੋਲੋਂ ਸਿੱਖਣਾ, ਅੱਗੇ ਜਾ ਕੇ ਉਸੇ ਤਰ੍ਹਾਂ ਦਾ ਵਿਵਹਾਰ ਕਰਨਾ। ਧੀ ਨੂੰ ਸਬਰ ਸਿਦਕ ਸਿਖਾਓ, ਪੜ੍ਹੀ ਲਿਖੀ ਹੋਣ ਦੇ ਨਾਲ ਨਾਲ ਘਰ ਦੇ ਕੰਮਾਂ ਵਿੱਚ ਨਿਪੁੰਨ ਹੋਵੇ। ਪਰਿਵਾਰ ਦੇ ਇਕੱਠ ਦੀ ਅਹਿਮੀਅਤ ਉਸ ਨੂੰ ਪਤਾ ਹੋਣੀ ਚਾਹੀਦੀ ਹੈ। ਬੱਚਿਆਂ ਨੂੰ ਅਸੀਂ ਬਾਹਰ ਭੇਜ ਦਿੰਦੇ ਹਾਂ, ਫਿਰ ਕੰਮਾਂ ਕਾਰਾਂ ਵਿੱਚ ਉਹ ਇੰਨੇ ਵਿਅਸਤ ਹੋ ਜਾਂਦੇ ਨੇ, ਉਹ ਜਾਣਦੇ ਸਮਝਦੇ ਵੀ ਨੇ ਕਿ ਮਾਂ ਬਾਪ ਬਿਮਾਰ ਨੇ, ਉਹਨਾਂ ਨੂੰ ਸਾਡੇ ਸਾਥ ਦੀ ਲੋੜ ਹੈ, ਪਰ ਉਹ ਫਸੇ ਹੀ ਇਸ ਤਰ੍ਹਾਂ ਹੁੰਦੇ ਨੇ, ਕੰਮ ਤੋਂ ਘਰ ਤੇ ਘਰ ਤੋਂ ਕੰਮ, ਬਸ ਉਹ ਇਸ ਨੂੰ ਹੀ ਜੀਵਨ ਜਿਉਣਾ ਸਮਝ ਲੈਂਦੇ ਨੇ। ਅੰਦਰੋਂ ਅੰਦਰੀ ਧੁਖਦਾ ਤਾਂ ਉਹਨਾਂ ਦੇ ਅੰਦਰ ਵੀ ਕੁਝ ਨਾ ਕੁਝ ਹੁੰਦਾ ਹੈ। ਤੁਹਾਡੇ ਅਲੱਗ ਰਹਿਣ ਦੀ ਜ਼ਿੱਦ ਵੀ ਬਹੁਤ ਗਲਤ ਹੈ। ਸਮੇਂ ਦੇ ਅਨੁਸਾਰ ਐਡਜਸਟ ਕਰਨਾ ਤੁਹਾਨੂੰ ਵੀ ਪੈਣਾ। ਜਦੋਂ ਅਸੀਂ ਇਹ ਸਮਝਦੇ ਹਾਂ ਕਿ ਅਸੀਂ ਹੀ ਠੀਕ ਹਾਂ, ਜਦੋਂ ਅਸੀਂ ਦੂਜਿਆਂ ਨੂੰ ਸੁਣ ਵੀ ਨਹੀਂ ਸਕਦੇ, ਜਦੋਂ ਅਸੀਂ ਆਪਣੀ ਗਲਤੀ ਨੂੰ ਮੰਨਦੇ ਨਹੀਂ, ਜਦੋਂ ਅਸੀਂ ਸਮਝਦੇ ਹਾਂ ਵੱਡਾ ਹਮੇਸ਼ਾ ਸਹੀ ਹੁੰਦਾ ਹੈ, ਉਦੋਂ ਅਸੀਂ ਇਕੱਲਤਾ ਵੱਲ ਜਾ ਰਹੇ ਹੁੰਦੇ ਹਾਂ। ਕੁਝ ਮਾਪੇ ਬੱਚਿਆਂ ਨੂੰ ਜਦੋਂ ਮਦਦ ਦਿੰਦੇ ਨੇ, ਕੋਈ ਤੋਹਫਾ ਦਿੰਦੇ ਨੇ, ਉਹ ਸੁਣਾਉਂਦੇ ਨੇ, ਬਾਰ-ਬਾਰ ਜਤਾਉਂਦੇ ਨੇ। ਬੱਚੇ ਜੋ ਹੁਣ ਵੱਡੇ ਹੋ ਗਏ ਨੇ, ਉਹ ਖੁਦ ਕਮਾ ਰਹੇ ਨੇ, ਉਹਨਾਂ ਕੋਲ ਅੱਜ ਬਹੁਤ ਕੁਝ ਹੈ, ਉਹ ਖੁਦ ਖਰੀਦ ਸਕਦੇ ਨੇ, ਲੈ ਸਕਦੇ ਨੇ। ਪਹਿਲਾਂ ਉਹ ਬੱਚੇ ਸਨ, ਤੁਸੀਂ ਜਵਾਨ ਸੋ, ਹੁਣ ਉਹ ਜਵਾਨ ਨੇ, ਤੁਸੀਂ ਬੁਢਾਪੇ 'ਚ ਹੋ। ਇਤਿਹਾਸ ਦੁਹਰਾਇਆ ਵੀ ਜਾਂਦਾ ਹੈ। ਉਹਨਾਂ ਨੂੰ ਤੁਹਾਡੇ ਦਿੱਤੇ ਤੋਹਫਿਆਂ ਦੀ ਲੋੜ ਨਹੀਂ ਹੈ, ਉਹਨਾਂ ਨੂੰ ਉਹਨਾਂ ਤੋਹਫਿਆਂ ਦੀ ਲੋੜ ਹੈ ਜਿਨ੍ਹਾਂ 'ਚ ਉਹਨਾਂ ਨੂੰ ਦੇ ਕੇ ਜਤਾਇਆ ਨਾ ਜਾਵੇ। ਉਹ ਤੁਹਾਡੀ ਦਿੱਤੀ ਮਦਦ ਵੀ ਤੁਹਾਡੇ ਵਿਵਹਾਰ ਕਰਕੇ ਮੋੜ ਦੇਣਗੇ। ਇਹ ਤਾਂ ਫਿਰ ਮਾਪਿਆਂ ਤੇ ਬੱਚਿਆਂ ਦਾ ਲੈਣ ਦੇਣ ਹੀ ਹੋਇਆ, ਪਿਆਰ ਤੇ ਨਾ ਹੋਇਆ। ਸਮੇਂ ਨਾਲ ਵੀ ਚੱਲਣਾ ਜ਼ਰੂਰੀ ਹੈ। ਜਦੋਂ ਪਹਿਲੇ ਜ਼ਮਾਨੇ ਸੀ ਉਦੋਂ ਦਾ ਤੇ ਹੁਣ ਦੇ ਮਾਹੌਲ ਦਾ ਫਰਕ ਹੈ। ਹੁਣ ਬੱਚਿਆਂ ਵੀਕਐਂਡ ਤੇ ਬਾਹਰ ਲੰਚ ਡਿਨਰ ਲਈ ਵੀ ਜਾਣਾ, ਮੂਵੀਜ਼ ਦੇਖਣ ਵੀ ਜਾਣਾ, ਉਹਨਾਂ ਆਊਟਿੰਗ ਲਈ ਵੀ ਬਾਹਰ ਹੌਲੀਡੇਜ਼ ਤੇ ਜਾਣਾ। ਸਮੇਂ ਦੀ ਚਾਲ ਨਾਲ ਚੱਲੋਗੇ ਤਾਂ ਆਪਾਂ ਖੁਸ਼ ਰਹਾਂਗੇ। ਜੇ ਸੋਚਾਂਗੇ ਸਾਡੀ ਵਾਰੀ ਤਾਂ ਇੱਦਾਂ ਸੀ, ਸਾਡੇ ਸੁਭਾਅ ਕਰਕੇ ਬੱਚੇ ਸਾਡੇ ਤੋਂ ਟੁੱਟਣਾ ਸ਼ੁਰੂ ਕਰ ਦਿੰਦੇ ਨੇ। ਜਦੋਂ ਅਸੀਂ ਅਤੀਤ ਨੂੰ ਭੁਲਾ ਹੀ ਨਹੀਂ ਸਕਦੇ ਤੇ ਇਹ ਅਟਲ ਸੱਚਾਈ ਹੈ, ਅਤੀਤ ਵਿੱਚ ਜਿਉਣ ਵਾਲਾ ਇਨਸਾਨ ਹਮੇਸ਼ਾ ਦੁਖੀ ਹੀ ਰਹਿੰਦਾ ਹੈ। ਜਦੋਂ ਤੱਕ ਅਸੀਂ ਮਾਫ ਹੀ ਨਹੀਂ ਕਰਨਾ ਸਿੱਖਦੇ, ਹਰ ਗੱਲ ਨੂੰ ਫੜ ਕੇ ਰੱਖਦੇ, ਘਰ ਵਿੱਚ ਸ਼ਾਂਤੀ ਦਾ ਮਾਹੌਲ ਸਿਰਜਿਆ ਨਹੀਂ ਜਾ ਸਕਦਾ। ਅੱਖੋਂ ਪਰੋਖੇ ਵੀ ਕਰਨਾ ਪੈਂਦਾ ਬੱਚਿਆਂ ਦੀਆਂ ਗਲਤੀਆਂ ਨੂੰ ਜਦੋਂ ਉਹ ਵਿਆਹ ਜਾਂਦੇ ਨੇ। ਸਾਡੇ ਬਜ਼ੁਰਗਾਂ ਤਾਂ ਸਾਨੂੰ ਇਜਾਜ਼ਤ ਨਹੀਂ ਸੀ ਦਿੱਤੀ, ਅਸੀਂ ਪੁੱਛ ਦੱਸ ਕੇ ਜਾਂਦੇ ਸਾਂ। ਹੁਣ ਸਮਾਂ ਬਦਲ ਗਿਆ, ਹਰ ਗੱਲ ਤੇ ਟੋਕਾ ਟੋਕੀ ਬੱਚੇ ਪਸੰਦ ਨਹੀਂ ਕਰਦੇ। ਖੁਸ਼ੀ ਆਪਣੇ ਆਪ ਵਿੱਚ ਲੱਭੋ, ਇਹ ਦੁਨੀਆਦਾਰੀ ਹੈ, ਇਹ ਇੱਦਾਂ ਹੀ ਚੱਲਣੀ ਹੈ। ਸਾਨੂੰ ਸਾਡੇ ਮਾਪਿਆਂ ਪਾਲਿਆ, ਅਸੀਂ ਆਪਣੇ ਬੱਚਿਆਂ ਨੂੰ ਪਾਲਣਾ ਤੇ ਅੱਗਿਓਂ ਉਹਨਾਂ ਆਪਣੇ ਬੱਚਿਆਂ ਨੂੰ। ਕਸੂਰ ਸਭ ਦਾ ਹੁੰਦਾ, ਇੱਕ ਧਿਰ ਦਾ ਨਹੀਂ ਹੁੰਦਾ। ਹਾਂ, ਕਿਸੇ ਦਾ 50 ਪੈਸੇ ਦਾ, ਕਿਸੇ ਦਾ 100 ਪੈਸੇ ਦਾ। ਤਾੜੀ ਵੱਜਣ ਵਿੱਚ ਦੋਹਾਂ ਹੱਥਾਂ ਦੀ ਬਰਾਬਰ ਦੀ ਭਾਈਵਾਲੀ ਹੁੰਦੀ ਹੈ। ਗੁੱਸਾ ਬਹੁਤ ਮਾੜਾ ਹੁੰਦਾ। ਜਦੋਂ ਗੁੱਸਾ ਹੁੰਦਾ, ਹੋਸ਼ ਕਿਸ ਨੂੰ ਹੁੰਦੀ ਹੈ? ਦੂਜੇ ਦਾ ਕਿਹਾ ਯਾਦ ਰਹਿੰਦਾ ਤੇ ਆਪਣੇ ਕਹੇ ਸ਼ਬਦ ਭੁੱਲ ਜਾਂਦੇ ਨੇ। ਉਹ ਗੰਢਾਂ ਹੌਲੀ ਹੌਲੀ ਬਹੁਤ ਪੇਡੀਆਂ ਹੋ ਜਾਂਦੀਆਂ ਨੇ, ਇੰਨੀਆਂ ਕਿ ਮਾਪਿਆਂ ਦੇ ਮਰਨ ਤੇ ਵੀ ਬੱਚੇ ਨਹੀਂ ਆਉਂਦੇ।
ਜੇ ਜਿਉਂਦੇ ਜੀ ਨਹੀਂ ਗਏ, ਹੁਣ ਕੀ ਜਾਣਾ। ਗੱਲ ਗੱਲ ਤੇ ਰੋਕ ਟੋਕ ਨਾ ਕਰੋ। ਸਮੇਂ ਦੇ ਹਾਣੀ ਬਣੋ, ਸਮੇਂ ਦੇ ਵਹਾਅ ਨਾਲ ਚੱਲੋ। ਇਹ ਅਜੋਕੇ ਸਮੇਂ ਦੀ ਲੋੜ ਵੀ ਹੈ। ਬੱਚਿਆਂ ਨੇ ਵੀਕਐਂਡ ਤੇ ਜੇ ਮੂਵੀ ਦੇਖਣ ਜਾਣਾ, ਬਾਹਰ ਲੰਚ ਤੇ ਜਾਣਾ, ਖੁਸ਼ੀ-ਖੁਸ਼ੀ ਭੇਜੋ। ਮੈਨੂੰ ਯਾਦ ਹੈ, ਪਿਤਾ ਜੀ ਦੇ ਇੱਕ ਦੋਸਤ ਸਨ, ਉਹ ਇੱਕ ਦਿਨ ਗੱਲ ਸੁਣਾਉਂਦੇ ਸੀ ਕਿ ਉਹਨਾਂ ਆਪਣੀ ਪਤਨੀ ਨੂੰ ਕਿਹਾ, ਨੂੰਹ ਨੂੰ ਸੁੱਤੀ ਨੂੰ ਨਹੀਂ ਉਠਾਉਣਾ। ਜਦੋਂ ਉਸ ਦੇ ਸਿਰ ਤੇ ਜ਼ਿੰਮੇਵਾਰੀਆਂ ਪਈਆਂ, ਬੱਚੇ ਹੋਣਗੇ, ਉਸਨੇ ਆਪੇ ਸਿੱਖ ਜਾਣਾ ਜਲਦੀ ਉੱਠਣਾ। ਬਾਰ-ਬਾਰ ਉਸ ਨੂੰ ਟੋਕ ਕੇ ਉਸ ਦੇ ਮਨ ਵਿੱਚ ਤੂੰ ਆਪਣੀ ਛਵੀ ਖਰਾਬ ਨਾ ਕਰ। ਇਹ ਸਿਆਣਪ ਸੀ ਉਹਨਾਂ ਦੀ। ਛੋਟੀਆਂ-ਛੋਟੀਆਂ ਗੱਲਾਂ ਨਾਲ ਵੀ ਅਸੀਂ ਘਰ ਖਰਾਬ ਕਰਦੇ ਹਾਂ। ਲੋੜ ਤੋਂ ਵੱਧ ਦਖਲਅੰਦਾਜ਼ੀ ਬੱਚਿਆਂ ਨਾਲ ਸਾਡੇ ਰਿਸ਼ਤੇ ਖਰਾਬ ਕਰਦੀ ਹੈ। ਐਡਜਸਟ ਬੱਚਿਆਂ ਨੇ ਨਹੀਂ, ਅਸੀਂ ਵੀ ਹੋਣਾ ਹੁੰਦਾ। ਹਰ ਰੰਗ ਨੂੰ ਮਾਣੋ। ਜਦੋਂ ਬੱਚੇ ਵੱਡੇ ਹੁੰਦੇ ਨੇ, ਉਹਨਾਂ ਦੇ ਸਪੁਰਦ ਜ਼ਿੰਮੇਵਾਰੀਆਂ ਕਰਕੇ ਜਿੰਨਾ ਸਾਥ ਉਹਨਾਂ ਦਾ ਦੇ ਸਕੋ ਦਿਓ, ਜਿੰਨੀ ਮਦਦ ਕਰ ਸਕਦੇ ਹੋ ਪਰਿਵਾਰ ਦੀ ਕਰੋ। ਸਮੇਂ ਦੀ ਚਾਲ ਨੂੰ ਵੀ ਸਮਝੋ। ਬੱਚਿਆਂ ਦਾ ਟਾਰਗੇਟ ਸਿਰਫ ਸਫਲ ਹੋਣਾ ਨਾ ਮਿੱਥੋ, ਬਲਕਿ ਚੰਗਾ ਇਨਸਾਨ ਵੀ ਬਣਾਓ, ਇਹ ਵੀ ਟਾਰਗੇਟ ਹੋਵੇ ਤੁਹਾਡਾ। ਬੱਚਿਆਂ ਦੇ ਨਾਲ ਰਹੋ, ਆਪਣੇ ਬੱਚਿਆਂ ਦੀ ਇੱਜ਼ਤ ਕਰੋ, ਉਹਨਾਂ ਦਾ ਧਿਆਨ ਰੱਖੋ। ਕੰਮ ਤੋਂ ਥੱਕ ਕੇ ਘਰ ਆਏ ਵੀ ਆਪਣੇ ਬਜ਼ੁਰਗਾਂ ਨਾਲ ਸਮਾਂ ਬਿਤਾਓ, ਉਹਨਾਂ ਦੀ ਸਲਾਹ ਪੁੱਛੋ, ਉਹਨਾਂ ਦੀ ਸਲਾਹ ਮੰਨੋ। ਤੁਹਾਡੇ ਸਬਰ, ਸੰਤੋਖ, ਸਿਦਕ ਦਾ ਵੀ ਉਸ ਤੇ ਅਥਾਹ ਅਸਰ ਹੋਏਗਾ ਤੇ ਫਿਰ ਬਚਪਨ ਤੋਂ ਬੱਚੇ ਨੂੰ ਇਸ ਗੱਲ ਦਾ ਅਹਿਸਾਸ ਹੋਵੇਗਾ ਕਿ ਉਸਨੇ ਮਾਪਿਆਂ ਦੇ ਨਾਲ ਰਹਿਣਾ, ਉਹਨਾਂ ਨੂੰ ਖੁਸ਼ ਰੱਖਣਾ। ਮਾਪੇ ਸਾਡੀ ਜ਼ਿੰਮੇਵਾਰੀ ਹਨ। ਮਾਪਿਆਂ ਦੀਆਂ ਅਸੀਸਾਂ 'ਚ ਬਹੁਤ ਤਾਕਤ ਹੈ। ਪੈਸਾ ਵੀ ਕਮਾਇਆ ਜਾਏਗਾ। ਅੱਜ ਦੇ ਹਰ ਬੱਚੇ ਨੇ ਕੱਲ੍ਹ ਆਪਣੀ ਆਜੀਵਿਕਾ ਕਮਾਉਣੀ ਹੀ ਹੈ, ਸੋ ਉਸ ਦੀ ਪਰਿਵਾਰ ਨਾਲ ਸਾਂਝ ਵੀ ਪਾਓ। ਧੀ ਹੋਵੇ ਜਾਂ ਪੁੱਤ, ਇਹ ਨਿਯਮ, ਇਹ ਗੱਲਾਂ ਦੋਹਾਂ ਲਈ ਬਰਾਬਰ ਨੇ। ਹੁਣ ਜੀਵਨ ਦੇ ਇਸ ਕਗਾਰ ਤੇ ਆ ਕੇ ਇਨਸਾਨ ਦੁਖੀ ਹੁੰਦਾ, ਪਰ ਜੋ ਬੀਤ ਗਿਆ ਉਹ ਨਹੀਂ ਮੁੜਨਾ। ਮਾਫ ਕਰਨਾ ਸਿੱਖੋ ਤੇ ਜੇ ਗਲਤੀਆਂ ਤੁਹਾਡੇ ਕੋਲ ਹੋਈਆਂ ਨੇ, ਆਪਣੀਆਂ ਗਲਤੀਆਂ ਨੂੰ ਕਮ ਸੇ ਕਮ ਮਨ ਵਿੱਚ ਤੇ ਮੰਨੋ। ਜਦੋਂ ਅਸੀਂ ਮਾਫ ਕਰਦੇ ਹਾਂ, ਅਸੀਂ ਖੁਦ ਨੂੰ ਸਕੂਨ ਦੇ ਰਹੇ ਹੁੰਦੇ ਹਾਂ, ਮਨਾਂ ਮੋਹੀ ਭਾਰ ਲਹਿ ਜਾਂਦਾ ਹੈ। ਜੇ ਤੁਸੀਂ ਠੀਕ ਹੋ, ਫਿਰ ਨਾਰਾਜ਼ ਕਿਉਂ ਹੋ? ਤੇ ਜੇ ਤੁਸੀਂ ਗਲਤ ਸੀ, ਫਿਰ ਤੇ ਤੁਹਾਨੂੰ ਨਾਰਾਜ਼ ਹੋਣਾ ਹੀ ਨਹੀਂ ਚਾਹੀਦਾ। ਪਰ ਅਫਸੋਸ, ਛੋਟੀਆਂ-ਛੋਟੀਆਂ ਗੱਲਾਂ 'ਚ ਦੁਖੀ ਹੋ ਕੇ, ਮਨ ਤੇ ਲਾ ਕੇ ਅਸੀਂ ਸਾਰੇ ਘਰ ਦਾ ਮਾਹੌਲ ਨਾ ਖੁਸ਼ਗਵਾਰ ਕਰ ਲੈਂਦੇ ਹਾਂ। ਰਿਸ਼ਤਿਆਂ ਵਿੱਚ ਤਰੇੜਾਂ ਆ ਜਾਂਦੀਆਂ ਨੇ, ਜੋ ਹੌਲੀ-ਹੌਲੀ ਵੱਡੇ ਟੋਇਆਂ ਦਾ ਰੂਪ ਧਾਰਨ ਕਰ ਲੈਂਦੀਆਂ ਨੇ ਤੇ ਬਸ ਇਦਾਂ ਹੀ ਜ਼ਿੰਦਗੀ ਮੁੱਕ ਜਾਂਦੀ ਹੈ। ਥੋੜ੍ਹੀ ਸਮਝ ਰੱਖੀਏ, ਦੂਰ ਦੀ ਸੋਚ ਕੇ ਚੱਲੀਏ, ਤਾਂ ਸ਼ਾਇਦ ਮਨ ਮੁਟਾਵ ਖਤਮ ਹੋ ਜਾਣ। ਸਾਡੇ ਦਿੱਤੇ ਸੰਸਕਾਰ, ਸਾਡਾ ਸਿਰਜਿਆ ਘਰ ਦਾ ਸੁਖਦ ਮਾਹੌਲ ਸਾਡੇ ਲਈ ਹੀ ਵਰਦਾਨ ਸਾਬਤ ਹੁੰਦਾ ਹੈ। ਧੰਨਵਾਦ।